ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਵਗ ਜਾਂਦੇ। ਕੋਈ ਵੀ ਅਫਸਰ ਆਵੇ, ਵੋਟ ਦਿੰਦਾ ਹੈ ਤੇ ਮੁੜ ਕੇ ਬਸ ਉਹੀ ਹਾਲ ਸਾਡਾ। ਸਾਨੂੰ ਪਤਾ ਸਾਡੇ ਬੱਚੇ ਕਿਵੇਂ ਲੰਘਦੇ ਨੇ ਤੇ ਕਿਵੇਂ ਅਸੀਂ ਲੰਘਦੀਆਂ, ਐਡੀਆਂ ਐਡੀਆਂ ਜੋਕਾਂ ਦੇ ਵਿੱਚ ਦੀ ਵਿੱਚ ਡਿੱਗ ਪੈਂਦੀਆਂ।
ਇੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਸਾਡੀ ਕੋਈ ਸੁਣੀ ਨਹੀਂ, ਕੋਈ ਸੁਣਵਾਈ ਨਹੀਂ ਕਰਦਾ। ਵੋਟਾਂ ਆਉਂਦੇ ਆ, ਆਉਂ ਕੇ ਲੈ ਜਾਂਦੇ ਆ ਤੇ ਮੁੜ ਕੇ ਅਸੀਂ ਜਨਤਾ ਉੱਥੇ ਦੀ ਉੱਥੇ ਰਹਿ ਜਾਂਦੀ ਆ। ਕਿਸੇ ਦਾ ਕੋਈ ਹੱਲ ਨਹੀਂ ਇੱਥੇ ਪਾਣੀ ਦਾ। ਸਾਨੂੰ ਤਾਂ ਪਾਣੀ ਤੋਂ ਵੱਧ ਦੀ ਸਮੱਸਿਆ ਸਾਨੂੰ ਜ਼ਿਆਦਾ ਪਾਣੀ ਦੀ ਆ। ਅਸੀਂ ਕਿਸੇ ਪਾ- ਪਾਰਟੀ ਦਾ ਕੁਛ ਨਹੀਂ ਲੈਣਾ ਦੇਣਾ ਵੀ ਸਾਨੂੰ ਕੋਈ ਘਰਾਂ 'ਚ ਕੋਈ ਸਾਨੂੰ ਦੇ ਕੇ ਜਾਵੇ। ਅਸੀਂ ਇਹੀ ਮੰਗਦੇ, ਸਾਡੀ ਪਾਣੀ ਦਾ ਹੀਲਾ ਕੀਤਾ ਜਾਵੇ।
ਚੋਰ ਬਜ਼ਾਰੀ ਸਰਕਾਰ ਹੈ, ਜਨਤਾ ਤਾਂ ਨਹੀਂ ਚੋਰ ਬਜ਼ਾਰੀ ਸਰਕਾਰ ਹੈ।
ਇਹੀ ਆ।
ਸਰਕਾਰ ਕਿਹਨੇ ਚੁਣੀ? ਉਹ ਵੀ ਤਾਂ ਤੁਸੀਂ ਚੁਣੀ ਹੈ।
ਅਸੀਂ ਕਿਉਂ ਚੁਣੀ ਆ? ਮੂਹਰੇ ਲੀਡਰਾਂ ਨੇ ਚੜਾਈ ਆ ਸਾਡੇ ਵਰਗਿਆਂ ਨੂੰ, ਉਹ ਕਰ ਕਰਕੇ ਮੂਹਰੇ ਮਜਬੂਰ ਕਰ ਕਰਕੇ ਵੀ ਪਾਓ ਵੋਟਾਂ, ਪਾਓ ਵੋਟਾਂ।
ਜਨਤਾ ਕੋਲ
ਹੈਂ?
ਇਹ ਤਾਂ ਹੁਣ ਫੇਰ ਆਉਣਗੇ ਲੋਕ ਸਭਾ।
ਅਸੀਂ ਤਾਂ ਪਾਉਂਦੇ ਨਹੀਂ, ਪਾਉਂਦੇ ਨਹੀਂ।
ਇੱਥੇ ਅਸੀਂ ਬਹੁਤ ਬੁਰਾ ਹਾਲ ਆ ਸਾਡਾ ਤਾਂ, ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ।
ਇੱਥੇ ਦਫ਼ਤਰ ਸੀ ਬਲਕਾਰ ਸਿੱਧੂ ਦਾ, ਉਦੋਂ ਕਿਵੇਂ ਇੱਥੇ ਬਹਿੰਦਾ ਸੀ। ਜਦੋਂ ਹੁਣ ਅਸੀਂ ਪਾਣੀ 'ਚ ਡੁੱਬੇ ਬੈਠੇ ਹਾਂ ਤੇ ਹੁਣ ਕਾਹਤੋਂ ਨਹੀਂ ਕੋਈ ਆਉਂਦਾ?
ਹੁਣ ਗੇੜਾ ਮਾਰਦਾ ਕਰੋ ਬਲਕਾਰ ਸਿੱਧੂ?
ਕੋਈ ਨਹੀਂ ਮਾਰਦਾ, ਕੋਈ ਐਮਐਲਏ ਨਹੀਂ ਆਉਂਦਾ, ਕੋਈ ਕੋਈ ਨਹੀਂ ਆਉਂਦਾ ਸਾਡੇ ਕੋਲੇ। ਵੋਟਾਂ ਲੈਣਾ ਅਸੀਂ ਡਾਂਗਾ ਲੈ ਕੇ ਮਗਰ ਪਵਾਂਗੇ।
ਡੁੱਬ ਜਾਂਦੇ ਨੇ, ਸਾਈਕਲਾਂ ਤੇ ਆਉਂਦੇ ਨੇ, ਜਦੋਂ ਵਿੱਚ ਡੁੱਬਦੇ ਨੇਗੇ ਜਵਾਕ ਸਾਡੇ। ਪਰ ਸਾਡਾ ਹੱਲ ਓਨਾ ਚਿਰ ਨਹੀਂ ਜਿੰਨਾ ਚਿਰ ਸਾਡੇ ਜਵਾਹਰ ਨਗਰ ਦਾ ਕੋਈ ਹੱਲ ਨਹੀਂ ਕਰੇ। ਕੋਈ ਵੀ ਸਹੂਲਤ ਨਹੀਂ, ਕੋਈ ਉਹ ਨਹੀਂ, ਨਾ ਕੋਈ ਸਾਡੀ ਸੁਣਾਈ ਕਰਦਾ ਕੋਈ।
ਉਹ ਟੋਆ ਸੀਗਾ ਇੰਨਾ ਸੀ, ਦੋ ਫੁੱਟ ਟੋਆ ਡੂੰਘਾ। ਉਹ ਸਕੂਟਰੀ ਟੋਏ 'ਚ ਡਿੱਗ ਪਈ, ਨਾਲੇ ਤਾਂ ਮੇਰੇ ਸੱਟ ਵੱਜੀ ਜੀ, ਬਹੁਤ ਤਕੜੀ ਸੱਟ ਵੱਜੀ। ਦੋ ਤਿੰਨ ਹਜ਼ਾਰ ਰੁਪਇਆ ਉੱਤੇ ਲੱਗ ਗਿਆ, ਹਜ਼ਾਰ ਰੁਪਇਆ ਸਕੂਟਰੀ ਦੇ ਲੱਗ ਗਿਆ। ਆਹ ਹਾਲ ਹੈ ਜੀ ਸਾਡਾ।
ਇਸ ਵਾਰ ਦੇਖਾਂਗੇ ਵੋਟਾਂ ਪਾ, ਜੇ ਸਾਡਾ ਕੋਈ ਹੱਲ ਹੋਊ ਤਾਂ ਅਸੀਂ ਵੋਟ ਪਾਉਣੀ ਆ, ਨਹੀਂ ਅਸੀਂ ਵੋਟ ਨਹੀਂ ਪਾਉਣੀ।
ਦੇਖੋ ਜੀ, ਅਸੀਂ ਵੋਟਾਂ ਦਾ ਟਾਈਮ ਆ ਰਿਹਾ, ਜਿੰਨਾ ਚਿਰ ਸਾਡੀ ਸਮੱਸਿਆ ਦਾ ਕੋਈ ਕੋਈ ਪੱਕਾ ਹੱਲ ਨਹੀਂ ਹੁੰਦਾ, ਅਸੀਂ ਪੂਰਨ ਤੌਰ ਤੇ ਵੋਟਾਂ ਦਾ ਬਾਈਕਾਟ ਕਰਾਂਗੇ।
ਅੱਠ ਸਾਲ ਹੋ ਗਏ ਨੇ, ਇਹਨਾਂ ਨੇ ਬਹੁਤ ਚਾਰਾਜੋਈ ਕੀਤੀ ਹੈ ਵੱਡੇ ਅਫਸਰਾਂ ਨਾਲ ਵੀ। ਜਦੋਂ ਧਰਨਾ ਲਾਉਂਦੇ, ਐਸਡੀਐਮ ਸਾਹਿਬ ਆ ਜਾਂਦੇ, ਤਹਿਸੀਲਦਾਰ ਸਾਹਿਬ ਆ ਜਾਂਦੇ ਨੇ। ਜਿਹੜਾ ਮਸਲਾ ਉਹ ਥਾਂ ਦੀ ਥਾਂ ਹੈ, ਕਿਉਂਕਿ ਅਸੀਂ ਤਾਂ ਇਹੀ ਕਹਾਂਗੇ ਵੀ ਨਿਰੇ ਗੱਪਾਂ ਤੋਂ ਬਿਨਾਂ ਇਹਨਾਂ ਨੇ ਦਿੱਤਾ ਕੁਛ ਨਹੀਂ। ਜੇ ਇਹ ਏਰੀਆ ਮੀਂਹ ਪੈਣ ਦੇ ਵਿ- ਤੋਂ ਪਹਿਲਾਂ ਵੀ ਇਹ ਸ਼ਹਿਰ ਨਾਲੋਂ ਕੱਟਿਆ ਰਹਿੰਦਾ ਹੈ, ਤਾਂ ਇੱਥੋਂ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ? ਕਿੱਥੇ ਗਿਆ ਇੱਥੋਂ ਦਾ ਐਸਡੀਐਮ? ਕਿੱਥੋਂ ਕਿੱਥੇ ਗਿਆ ਤਹਿਸੀਲਦਾਰ? ਕਿੱਥੋਂ ਗਿਆ ਡੀਸੀ ਸਾਹਿਬ? ਤੇ ਕਿੱਥੇ ਗਏ ਸਾਡੀ ਸਰਕਾਰ ਦੇ ਨੁਮਾਇੰਦੇ ਜਿਨ੍ਹਾਂ ਨੂੰ ਅਸੀਂ ਲੜਦੇ ਆ ਵੋਟਾਂ ਵੇਲੇ? ਉਹ ਕਹਿੰਦਾ ਮੈਂ ਕਾਂਗਰਸ ਨੂੰ ਪਾਉਣੀ, ਉਹ ਕਹਿੰਦਾ ਮੈਂ ਆਪ ਨੂੰ ਪਾਉਣੀ ਆ, ਉਹ ਕਹਿੰਦਾ ਮੈਂ ਅਕਾਲੀਆਂ ਨੂੰ ਪਾਉਣੀ ਆ, ਉਹ ਕਹਿੰਦਾ ਭਾਜਪਾ ਨੂੰ ਪਾਉਣੀ ਹੈ। ਸਾਡਾ ਕੋਈ ਵੀ ਨੁਮਾਇੰਦਾ ਇੱਥੋਂ ਜਿੱਤਿਆ ਹੈ, ਉਹ ਨੁਮਾਇੰਦੇ ਨੇ ਸਾਡੀ ਸੁਣੀ ਨਹੀਂ।
ਨਾ ਜੀ ਜਤਿੰਦਰ ਮਹਿਰਾ।
ਸਮੱਸਿਆ ਸਾਨੂੰ ਇਸ ਜਗ੍ਹਾ ਤੇ ਜੀ, ਅਸੀਂ ਜਵਾਹਰ ਨਗਰ ਦੇ ਵਸਨੀਕ ਹਾਂ, ਇਹ ਨਾਲ ਹੀ ਜਵਾਹਰ ਨਗਰ ਹੈ। ਇਹ ਸੜਕ ਦੇ ਉੱਤੇ ਗੰਦੇ ਸੀਵਰੇਜ ਪਾਣੀ ਦਾ ਬਹੁਤ ਹੀ ਮਾੜਾ ਹਾਲ ਹੈ ਤੇ ਇਹ ਸੜਕ ਤੇ ਵੱਡੇ ਵੱਡੇ ਟੋਏ ਪੈ ਚੁੱਕੇ ਨੇ। ਇੱਥੇ ਬਹੁਤ ਹਾਦਸੇ ਹੁੰਦੇ ਨੇ ਪਾਣੀ ਨਾਲ। ਅੱਜ ਦੇਖੋ ਪ੍ਰਸ਼ਾਸਨ ਨੇ ਆਉਣਾ ਸੀ, ਅੱਜ ਇਹ ਪਾਣੀ ਕਢਾਤਾ, ਇਹ ਸਾਰਾ ਪਾਣੀ ਤਿੰਨ ਤਿੰਨ ਫੁੱਟ ਤੱਕ ਚੜ ਜਾਂਦਾ ਹੈ। ਜਦ ਕਿ ਇਹ ਰੋਡ ਨੈਸ਼ਨਲ ਹਾਈਵੇ ਹੈ, ਥੋੜੀ ਦੂਰ ਹੀ ਇੱਥੋਂ ਟੂਲ ਹੈ, ਟੂਲ ਸਾਡੇ ਤੋਂ ਪੂਰਾ ਵਸੂਲਿਆ ਜਾਂਦਾ ਹੈ। ਪਰੰਤੂ ਇਹ ਸੜਕ ਬਹੁਤ ਹੀ ਬੇਕਾਰ ਹੈ ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ, ਹੁੰਦਾ ਹੀ ਰਹਿੰਦਾ। ਤੇ ਪਾਣੀ ਮੀਂਹ ਦੇ ਦਿਨਾਂ 'ਚ ਤਾਂ ਇੱਥੇ ਇੰਨਾ ਬੁਰਾ ਹਾਲ ਹੋ ਜਾਂਦਾ, ਕਿਸੇ ਦਾ ਲੰਘਣਾ ਹੀ ਦੁੱਭਰ ਹੋ ਜਾਂਦਾ।
ਕੀ ਮੰਗ ਕੀ ਹੈ ਕੀ?
ਸਾਡੀ ਮੰਗ ਇਹ ਹੈ ਜੀ, ਦੇਖੋ ਸਾਡੇ ਸੀਵਰੇਜ ਦਾ ਸਹੀ ਤਰੀਕੇ ਨਾਲ ਹੱਲ ਕੀਤਾ ਜਾਵੇ ਤੇ ਇਹ ਸੜਕ ਨੂੰ ਰਿਪੇਅਰ ਕਰ ਕੀਤਾ ਜਾਵੇ। ਸਾਡੀ ਤਾਂ ਇਹੀ ਮੰਗ ਹੈ ਜੀ, ਸਾਡੇ ਪਾਣੀ ਦਾ ਹੱਲ ਕੀਤਾ ਜਾਵੇ।
ਸੀਵਰੇਜ ਜਿਹੜਾ ਪਾਇਆ ਸੀ, ਕੀ ਕਮੀ ਕੀ ਰਹਿ ਗਈ ਸੀ ਉਹ 'ਚ?
ਦੇਖੋ ਜੀ, ਇਹ ਇਹ 'ਚ ਕਮੀ ਮੇਨ ਹੈ ਵੀ ਗਾਹਾਂ ਪਾਈਪਾਂ ਛੋਟੀਆਂ ਨੇ, ਇੱਥੇ ਪਾਈਪ ਵੱਡੀ ਹੈ, ਪਤਾ ਨਹੀਂ ਤਾਂ ਬੈਕ ਮਾਰ ਜਾਂਦਾ ਉਹ ਪਾਣੀ, ਪਾਣੀ ਸਾਡਾ ਗਾਹਾਂ ਲੰਘਦੇ ਨਹੀਂ। ਸਾਡੀ ਮੇਨ ਮੰਗ ਸੀ ਵੀ ਇਹ ਪਾਈਪ ਸਾਡਾ ਜਿਹੜਾ ਇਹ ਲਾਈਨ ਵੇ ਰੇਲਵੇ ਲਾਈਨ ਹੈ, ਇਹ ਥੱਲੋਂ ਦੀ ਲੰਘਾ ਕੇ ਪਰਲੇ ਪਾਸੇ ਨਾਲ ਮਿਲਾਇਆ ਜਾਵੇ।
ਇੱਕ ਕਹਿੰਦੇ ਇਹ ਵੀ ਮੰਗ ਸੀ ਵੀ ਇਹ ਪਿੰਡ ਕਹਿੰਦੇ ਮੋੜ ਕੇ ਚੌਦਾਂ ਨੂੰ ਰਾਮਪੁਰੇ ਚ ਕਰਿਆ ਜਾਵੇ।
ਇਹ ਸਾਡੀ ਸਭ ਤੋਂ ਵੱਡੀ ਮੰਗ ਹੈ ਜੀ। ਦੇਖੋ ਇਹ ਸਾਡਾ ਪਹਿਲਾਂ ਜਵਾਹਰ ਨਗਰ ਪਿੰਡ ਸਾਨੂੰ ਅੱਡ ਕਰ ਦਿੱਤਾ, ਇਹ ਸਾਡਾ ਇਹ ਪਹਿਲਾਂ ਰਾਮਪੁਰੇ ਫੂਲ ਦਾ ਹਿੱਸਾ ਹੁੰਦਾ ਸੀ। ਸਾਨੂੰ ਸਾਡੇ ਪੁਲ ਤੋਂ ਜਦੋਂ ਪੁਲ ਬਣਿਆ, ਪੁਲ ਤੋਂ ਇੱਧਰਲੇ ਹਿੱਸੇ ਨੂੰ ਅੱਡ ਬਣਾ ਕੇ ਪਿੰਡ ਬਣਾ ਦਿੱਤਾ ਗਿਆ। ਸਾਡੀ ਇਹ ਸਭ ਤੋਂ ਮੇਨ ਮੰਗ ਹੈ ਵੀ ਇਹ ਸਾਨੂੰ ਸ਼ਹਿਰ ਰਾਮਪੁਰੇ ਵਿੱਚ ਨਾਲ ਜੋੜਿਆ ਜਾਵੇ। ਇਸ ਦੇ ਬਾਬਤ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲੇ, ਉਹਨਾਂ ਨੇ ਵੀ ਸਾਡੀ ਸਹਿਮਤੀ ਜਤਾਈ ਵੀ ਹਾਂ ਤੁਹਾਨੂੰ ਉਹਦੇ ਨਾਲ ਜੋੜ ਦਿਆਂਗੇ। ਇੱਧਰ ਬਲਕਾਰ ਸਿੱਧੂ ਨਾਲ ਵੀ ਸਾਡੀ ਗੱਲ ਹੋਈ, ਇਹ ਵੀ ਸਾਨੂੰ ਰਲਾਉਣਾ ਚਾਹੁੰਦੇ ਆ, ਪਰੰਤੂ ਪਤਾ ਨਹੀਂ ਕਿੱਥੇ ਗੱਲ ਅੜੀ ਹੈ, ਸਾਨੂੰ ਇਹ ਕੋਈ ਪੱਕੀ ਹੱਲ ਨਹੀਂ ਕਰ ਰਹੇ।
ਹੁਣ ਵੋਟਾਂ ਦਾ ਸਮਾਂ ਆ ਗਿਆ, ਲੋਕ ਸਭਾ ਵੋਟਾਂ ਦਾ, ਤਾਂ ਹੁਣ ਉਮੀਦਵਾਰ ਹੋਣਗੇ ਤੁਹਾਡੇ ਕੋਲ ਵੋਟਾਂ ਮੰਗਣ, ਤਾਂ ਤੁਸੀਂ ਕਿਸ ਤਰ੍ਹਾਂ ਦਾ ਬਿਹੇਵ ਕਰੋਗੇ ਤੁਹਾਨੂੰ?
ਦੇਖੋ ਜੀ, ਅਸੀਂ ਵੋਟਾਂ ਦਾ ਟਾਈਮ ਆ ਰਿਹਾ, ਜਿੰਨਾ ਚਿਰ ਸਾਡੀ ਸਮੱਸਿਆ ਦਾ ਕੋਈ ਕੋਈ ਪੱਕਾ ਹੱਲ ਨਹੀਂ ਹੁੰਦਾ, ਅਸੀਂ ਪੂਰਨ ਤੌਰ ਤੇ ਵੋਟਾਂ ਦਾ ਬਾਈਕਾਟ ਕਰਾਂਗੇ। ਅਸੀਂ ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਆਉਂਦਾ, ਅਸੀਂ ਇਸ ਕਿਸੇ ਨੂੰ ਵੋਟ ਪਾਉਣੀ ਹੀ ਨਹੀਂ, ਕਿਉਂਕਿ ਇੱਥੇ ਐਮਐਲਏ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਨੇ, ਇੱਧਰਲੇ ਪਾਸੇ ਰਾਮਪੁਰ ਫੂਲ 'ਚ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਸਾਡੇ ਵਾਲੇ ਪਾਸੇ ਅਕਾਲੀ ਦਲ ਦੇ ਐਮਪੀ ਸੀ, ਇੱਧਰਲੇ ਪਾਸੇ ਰਾਮਪੁਰ ਵਾਲੇ ਪਾਸੇ ਕਾਂਗਰਸ ਦੇ ਐਮਪੀ ਸੀ, ਪਰੰਤੂ ਸਾਡੇ ਚਾਰੇ ਪਾਰਟੀਆਂ ਨੇ ਕਿਸੇ ਨੇ ਕੋਈ ਹੱਲ ਹੀ ਨਹੀਂ ਕਰੀ। ਵੋਟਾਂ ਲੈਣ ਇੱਕ ਵਾਰੀ ਆ ਜਾਂਦੇ ਨੇ, ਮੁੜ ਕੇ ਸਾਡੇ ਕਦੇ ਆ ਕੇ ਹਾਲ ਪੁੱਛੇ ਹੀ ਨਹੀਂ।
ਦੋ ਦੋ ਐਮਐਲਏ, ਦੋ ਦੋ ਐਮਪੀ, ਇੱਕ ਅਕਾਲੀ ਦਲ ਦਾ, ਇੱਕ ਕਾਂਗਰਸ ਦਾ।
ਬਲਕਾ
ਇਧਰੋਂ ਕੌਰ ਬਾਦਲ, ਉਧਰੋਂ ਮੁਹੰਮਦ ਸਦੀਕ ਜੀ, ਠੀਕ ਹੈ, ਮੈਸਰਖਾਨਾ ਬਲਕਾਰ ਸਿੱਧੂ ਸਾਡੇ ਅਹ, ਨੁਮਾਇੰਦੇ ਨੇ ਇੱਥੋਂ ਦੇ, ਲੇਕਿਨ ਉਹਦੇ ਬਾਵਜੂਦ ਵੀ ਆ ਪਾਣੀ ਇੱਧਰ ਟੋਏ, ਤੁਸੀਂ ਆਹ ਦੇਖ ਲਓ ਕਿੰਨਾ ਬੁਰਾ ਹਾਲ ਹੈ।
ਬਲਕਾ ਅੱਜ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ, ਜਦੋਂ ਅਸੀਂ ਇੱਥੇ ਬਾਈ ਦੇ ਵਿੱਚ ਵੋਟਾਂ ਪਈਆਂ, ਬਲਕਾਰ ਸਿੱਧੂ ਜਿੱਥੇ ਆਪਾਂ ਇਸ ਟਾਈਮ ਖੜੇ ਆ, ਬਲਕਾਰ ਸਿੱਧੂ ਦਾ ਇੱਥੇ ਮੁੱਖ ਚੋਣ ਦਫ਼ਤਰ ਸੀ, ਇਸ ਜਗ੍ਹਾ ਤੇ ਦਫ਼ਤਰ ਸੀ, ਪਰੰਤੂ ਵੋਟਾਂ ਪੈਣ ਤੋਂ ਬਾਅਦ ਜਦੋਂ ਹੁਣ ਇੱਥੇ ਪਾਣੀ ਖੜਨ ਲੱਗਾ, ਹੁਣ ਬਲਕਾਰ ਸਿੱਧੂ ਸਾਹਿਬ ਜੀ ਇੱਧਰ ਆਉਂਦੇ ਹੀ ਨਹੀਂ, ਪਰਲੇ ਪਾਸੇ ਦੇ ਰੋਂਗ ਸਾਈਡ ਹੋ ਕੇ ਲੰਘ ਜਾਂਦੇ ਆ। ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਪਾਣੀ ਆ, ਉਹਨਾਂ ਨੂੰ ਹੱਲ ਕਰਾਉਣ ਦਾ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਆਪ ਹੀ ਰੋਂਗ ਸਾਈਡ ਲੰਘ ਜਾਂਦੇ ਨੇ।
ਹੁਣ ਦੱਸੋ ਕਿ ਅਸੀਂ ਕਿੱਧਰ ਜਾਈਏ, ਸਾਡਾ ਕੀ ਹੱਲ ਹੈ?
ਉਹਨਾਂ ਚਿਰ ਕੋਈ ਹੱਲ ਨਹੀਂ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਉਹਨਾਂ ਚਿਰ ਸਾਡੀ ਕੋਈ, ਅਸੀਂ ਮਾਫੀ ਨਹੀਂ ਮੰਗਦੇ ਵੀ ਅਸੀਂ ਉੱਠਦੇ ਆ। ਉਹਨਾਂ ਚਿਰ ਜਿੰਨਾ ਤਾਈਂ ਸਾਥੋਂ ਹੋਇਆ ਉਹਨਾਂ ਕੁਝ ਕਰਾਂਗੇ। ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਵਗ ਜਾਂਦੇ, ਕੋਈ ਵੀ ਅਫਸਰ ਆਵੇ ਵੋਟ ਦਿੰਦਾ ਹੈ ਤੇ ਮੁੜ ਕੇ ਬਸ ਉਹੀ ਹਾਲ ਸਾਡਾ। ਸਾਨੂੰ ਪਤਾ ਸਾਡੇ ਬੱਚੇ ਕਿਵੇਂ ਲੰਘਦੇ ਨੇ ਤੇ ਕਿਵੇਂ ਅਸੀਂ ਲੰਘਦੀਆਂ। ਐਡੀਆਂ ਐਡੀਆਂ ਜੋਕਾਂ ਦੇ ਵਿੱਚ ਦੀ ਵਿੱਚ ਡਿੱਗ ਪੈਂਦੀਆਂ, ਗੰਦਾ ਪਾਣੀ ਸਾਡੇ ਸਿਰ ਤੇ ਕਰ ਜਾਂਦਾ। ਸਾਡੀ ਤਾਂ ਆਹ ਬੇਨਤੀ ਹੈਗੀ, ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਉਹਨਾਂ ਚਿਰ ਬੈਠੇ ਆ। ਵੀਹ ਸਾਲ ਹੋ ਗਏ ਸਾਨੂੰ ਤਾਂ ਇਹ ਸਮੱਸਿਆ ਕਰਦੇ ਨੂੰ, ਠੀਕ ਆ ਨਾ? ਤੇ ਹੁਣ ਤਾਂ ਪੰਦਰਾਂ ਸਾਲ ਹੋ ਗਏ, ਕਦੇ ਕੋਈ ਵੋਟਾਂ ਪਾ ਲੈਂਦੇ, ਕਦੇ ਸਰਪੰਚ ਬਣਦਾ, ਕੋਈ ਹੱਲ ਨਹੀਂ ਹੋਇਆ ਸਾਡਾ। ਪਾਣੀ ਦਾ ਤਾਂ ਨਿਕਾਸ ਕੋਈ ਹੋਇਆ ਹੀ ਨਹੀਂ। ਵੱਡਾ ਤਾਂ ਸਾਨੂੰ ਜ਼ਿਆਦਾ ਤਾਂ ਸਾਨੂੰ ਆਹੀ ਡਿੱਕਾ ਲੱਗਦਾ।
ਤੇ ਪਿਛਲੇ ਦਿਨੀ ਐਮਐਲਏ ਸਾਹਿਬ ਆਏ ਸੀ ਮੈਸਰ ਖੰਨਾ ਜੀ।
ਉਹ ਵੀ ਬਸ ਕੋਈ ਮਿੱਠੀਆਂ ਗੋਲੀਆਂ ਦੇ ਜਾਂਦੇ, ਕੋਈ ਕੁਛ ਨਹੀਂ ਕਰਦਾ ਇੱਥੇ ਆ ਕੇ, ਕੋਈ ਮੂੰਹ ਨਹੀਂ ਦਿਖਾਉਂਦਾ ਸਾਡੇ ਕੋਲ ਆ ਕੇ। ਹਾਂ, ਜਦੋਂ ਵੋਟਾਂ ਲੈਣੀਆਂ ਉਦੋਂ ਸਾਡੇ ਮੂਹਰੇ ਹੱਥ ਬੰਨ੍ਹਦੇ, ਸਾਡੀ ਕੋਈ ਸੁਣਦਾ ਨਹੀਂ। ਪਹਿਲਾਂ ਇਹ ਆ ਕੇ ਗਿਆ ਇੱਥੇ ਐਮਐਲਏ, ਕੋਈ ਆ ਕੇ ਗਿਆ ਸਾਡੇ ਕੋਲੇ, ਕਿਸੇ ਨੇ ਸਾਡੀ ਸੁਣੀ ਆ? ਆ ਜਾਂਦਾ ਉੱਥੇ ਦੋ ਬੰਦੇ ਇਕੱਠੇ ਕਰਕੇ ਤੇ ਆਖ ਕੇ ਮੁੜ ਜਾਂਦਾ। ਕਿਹਨੂੰ ਆਖਿਆ? ਉਦੋਂ ਤਾਂ ਘਰ ਘਰ ਹੈ। ਅਸੀਂ ਕੋਈ ਵੋਟਾਂ ਨਹੀਂ ਪਾਉਂਦੇ, ਸਾਡੇ ਹੱਥ ਖੜੇ ਨਾ, ਸਾਡੇ ਹੱਥ ਖੜੇ ਨੇ, ਕੋਈ ਵੋਟਾਂ ਨਹੀਂ ਪਾਉਂਦੇ, ਕਿਸੇ ਨੂੰ ਵੋਟਾਂ ਨਹੀਂ ਪਾਉਂਦੇ। ਕੋਈ ਆਏ ਐਮਐਲਏ ਆ ਜਾਏ, ਕੋਈ ਆ ਜਾਏ, ਕੋਈ ਸਰਕਾਰ ਆ ਜਾਏ, ਅਸੀਂ ਨਹੀਂ ਵੋਟਾਂ ਪਾਉਂਦੇ।
ਸਾਡੇ ਪਾਣੀ ਦਾ ਹੀਲਾ ਕੀਤਾ ਜਾਵੇ। ਅਸੀਂ ਕਿਸੇ ਦੀ ਕੋਈ ਪਾਰਟੀ ਬਾਜੀ ਵਿੱਚ ਨਹੀਂ ਚੱਲਦੇ ਕਿਸੇ ਨੇ। ਸਾਡੇ ਜਵਾਹਰ ਨਗਰ ਦਾ ਇਹੀ ਹੱਲ ਆ। ਅਸੀਂ ਕਹਿੰਦੇ ਸਾਡੇ ਬੱਚੇ ਛੋਟੇ ਛੋਟੇ ਜਾਂਦੇ ਆ, ਸਭ ਚੀਜ਼ ਦੁਨੀਆ ਲੰਘਦੀ ਆ, ਸੜਕ ਦਾ ਬੁਰਾ ਹਾਲ ਹੋਇਆ ਪਿਆ, ਪਾਣੀ ਦਾ ਤੇ ਨਿਕਾਸ ਕੋਈ ਨਹੀਂ ਹੈਗਾ। ਪਾਣੀ ਨੂੰ ਅਸੀਂ ਬਹੁਤ ਤੰਗ ਹੋਏ ਪਏ ਆ। ਇੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਸਾਡੀ ਕੋਈ ਸੁਣੀ ਨਹੀਂ, ਕੋਈ ਸੁਣਵਾਈ ਨਹੀਂ ਕਰਦਾ। ਵੋਟਾਂ ਆਉਂਦੇ ਆ, ਆਉ ਕੇ ਲੈ ਜਾਂਦੇ ਆ ਤੇ ਮੁੜ ਕੇ ਅਸੀਂ ਜਨਤਾ ਉੱਥੇ ਦੀ ਉੱਥੇ ਰਹਿ ਜਾਂਦੀ ਆ। ਕਿਸੇ ਦਾ ਕੋਈ ਹੱਲ ਨਹੀਂ ਇੱਥੇ ਪਾਣੀ ਦਾ। ਸਾਨੂੰ ਤਾਂ ਪਾਣੀ ਤੋਂ ਵੱਧ ਦੀ ਸਮੱਸਿਆ ਸਾਨੂੰ ਜ਼ਿਆਦਾ ਪਾਣੀ ਦੀ ਆ। ਅਸੀਂ ਕਿਸੇ ਪਾ- ਪਾਰਟੀ ਦਾ ਕੁਛ ਨਹੀਂ ਲੈਣਾ ਦੇਣਾ ਵੀ ਸਾਨੂੰ ਕੋਈ ਘਰਾਂ 'ਚ ਕੋਈ ਸਾਨੂੰ ਦੇ ਕੇ ਜਾਵੇ। ਅਸੀਂ ਇਹੀ ਮੰਗਦੇ, ਸਾਡੀ ਪਾਣੀ ਦਾ ਹੀਲਾ ਕੀਤਾ ਜਾਵੇ ਸਾਡੇ ਵੱਧ ਤੋਂ ਵੱਧ। ਬਸ ਸਾਡੇ ਤਾਂ ਪਾਣੀ ਦਾ ਹੀ ਦਿੱਕਤ ਜਿੰਨਾ ਹੈ ਉਹੀ ਮੁੱਦਾ। ਸਾਡੇ ਪਿੰਡ ਬਣਾ ਕੇ ਦਿੱਤੇ ਇਹਨਾਂ ਨੇ। ਅਸੀਂ ਪਹਿਲਾਂ ਸ਼ਹਿਰ ਸੀ, ਸ਼ਹਿਰ 'ਚ ਜੁੜੇ ਹੋਏ ਸੀ, ਸ਼ਹਿਰ 'ਚ ਵੋਟ ਪੈਂਦੀ ਸਾਡੀ। ਤੇ ਹੁਣ ਆਹ ਜਿਹੜੇ ਨਵੇਂ ਬਣਨ ਲੱਗ ਗਏ, ਇੱਕ ਬੰਦੇ ਸਾਡੇ ਸਾਰਾ ਪਿੰਡ ਵੀ ਜਾਨੀ ਪਿੰਡ ਬਣਾ ਕੇ ਡੋਬਤਾ ਸਾਨੂੰ ਸਾਰਿਆਂ ਨੂੰ। ਪੰਦਰਾਂ ਸਾਲ ਹੋ ਗਏ ਵੋਟਾਂ ਲੈਂਦੇ, ਵੋਟਾਂ ਲੈ ਕੇ ਤੁਰ ਜਾਂਦੇ ਆ ਤੇ ਪਾਣੀ ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਕੋਈ ਸੀਵਰੇਜ ਨੂੰ ਕੱਢਣ ਬਹਿ ਜਾਂਦਾ, ਉੱਧਰ ਨਹੀਂ ਜਾਣ ਦਿੰਦੇ। ਕੋਈ ਇੱਧਰ ਸੀਵਰੇਜ ਇੱਧਰੋਂ ਆਉਂਦਾ, ਚੜ੍ਹਦੀ ਨੂੰ ਪਾਣੀ ਨਹੀਂ ਜਾਂਦਾ, ਇੱਧਰਲੇ ਪਾਸੇ ਨਿਕਾਸ ਸਾਡਾ ਫੇਰ ਵਾਪਸ ਹੋ ਜਾਂਦਾ। ਉੱਥੇ ਉੱਥੇ ਸਾਡੇ ਬੱਚੇ ਬਹੁਤ ਤੰਗ, ਅਸੀਂ ਸਾਰੇ ਤੰਗ ਆ। ਜਿੰਨੀ ਜਨਤਾ ਲੰਘਦੀ ਸਾਰੀ ਤੰਗ ਹੀ ਤੰਗ ਆ ਇੱਥੇ।
ਕਿਸੇ ਸਰਕਾਰ ਕਿਸੇ ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ?
ਸੁਣਵਾਈ ਨਹੀਂ ਕਰਦੀ, ਕੋਈ ਸਰਕਾਰ ਸੁਣਵਾਈ ਨਹੀਂ ਕਰਦੀ ਸਾਡੀ ਸਰਕਾਰ।
ਤੇ ਹੁਣ ਵੋਟਾਂ ਪੈਣਗੀਆਂ, ਵੋਟਾਂ ਮੰਗਣ ਆਉਣਗੇ, ਫਿਰ ਤੁਸੀਂ ਕੀ ਕਹੋਗੇ?
ਅਸੀਂ ਫਿਰ ਉਹਨੂੰ ਵੋਟਾਂ ਦੇ ਮਾਰੋ, ਅਸੀਂ ਵੋਟ ਪਾਉਣੀ ਨਹੀਂ ਕਿ ਸਾਡੇ ਦੋਨੇ ਹੱਥ ਖੜੇ, ਅਸੀਂ ਵੋਟਾਂ ਨਹੀਂ ਪਾਉਣੀਆਂ, ਬਾਈਕਾਟ ਕਰ ਦਿਆਂਗੇ ਇਸ ਵੋਟਾਂ। ਬਹੁਤ ਵੋਟਾਂ ਬਾਬਾ ਦੇਖ ਲਈਆਂ ਅਸੀਂ ਇਹਨੇ, ਇਹ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਅਸੀਂ ਤਾਂ ਸਾਨੂੰ ਤਾਂ ਕੋਲ ਮੋਲ ਕਰਕੇ ਜੋ ਇਸ ਸੁੱਟਿਆ ਹੋਇਆ ਇਹਨਾਂ ਦਾ ਕੋਈ ਸੱਤੇ ਸੁਣ ਸੁਣਵਾਈ ਨਹੀਂ ਹੁੰਦੀ ਸਾਡੇ ਤੇ। ਇੰਨੀਆਂ ਸਰਕਾਰਾਂ ਆਈਆਂ, ਆਉਂਦੇ ਆ, ਲਾਰੇ ਲਾਉਂਦੇ ਆ ਸਾਰੇ, ਹਾਂ ਐਂ ਕਰ ਦਿਆਂਗੇ, ਐਂ ਕਰ ਦਿਆਂਗੇ। ਆ ਵੀ ਆ ਗਿਆ ਹੁਣ ਪ੍ਰਸ਼ਾਸਨ ਵੀ ਆ ਗਿਆ ਸੁਣਨ। ਅੱਜ ਦਿਸ ਗਿਆ ਪ੍ਰਸ਼ਾਸਨ ਨੂੰ। ਇਹਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ? ਇਹ ਪ੍ਰਸ਼ਾਸਨ ਨੂੰ ਸਾਰਾ ਪਤਾ ਹੁੰਦਾ ਕਿੱਥੇ ਕੀ ਹੁੰਦਾ, ਕਿੱਥੇ ਕੀ ਹੁੰਦਾ। ਇਹ ਪ੍ਰਸ਼ਾਸਨ ਜਾਣ ਕੇ ਅੱਖਾਂ ਮੀਚਦੀ ਆ, ਜਾ ਕੇ ਸੌਣ ਜਾਂਦੇ ਆ ਮਾਗੇ ਏਸੀਆਂ ਥੱਲੇ। ਹੁਣ ਇਹਨੇ ਪਤਾ ਲੱਗਦਾ ਅੱਜ ਜੇ ਜਨਤਾ ਉੱਠੀ ਆ ਤਾਂ ਔਖੀ ਹੋ ਕੇ ਆਈ ਜਨਤਾ। ਕਿਸੇ ਨੂੰ ਜੀ ਨਹੀਂ ਕਰਦਾ ਸੜਕਾਂ ਤੇ ਰੋਕਣ ਨੂੰ, ਕਿਸੇ ਸੜਕਾਂ ਤੇ ਬੈਠਣ ਨੂੰ ਜੀ ਨਹੀਂ ਕਰਦਾ। ਸਭ ਨੂੰ ਔਖੇ ਹੋਏ ਬੰਦੇ ਆ। ਚਲੋ ਜੋ ਅਗਲਾ ਫੇਰ ਨਿਕਲਦਾ।
ਸਾਡੇ ਵਾਸਤੇ ਇਹ ਸਰਕਾਰ ਨੂੰ ਸਾਡਾ ਪਾਣੀ ਦਾ ਹੀਲਾ ਹੋਣਾ ਚਾਹੀਦਾ। ਕਿਵੇਂ ਵੀ ਕਰੋ, ਸਾਡੇ ਪਾਣੀ ਦਾ ਹੀਲਾ ਕਰੋ।
ਜਵਾਕ ਸਾਡੇ ਔਖੇ ਹੁੰਦੇ ਆ, ਗੱਡੀਆਂ ਵਾਲੇ ਸਾਡੇ ਔਖੇ ਹੁੰਦੇ ਆ ਸਾਰੇ।
ਕਿੰਨੇ ਚਿਰ ਤੋਂ ਸਮੱਸਿਆ ਇਹ?
ਇਸ ਸਮੱਸਿਆ ਬਥੇਰਾ ਚਿਰ ਹੋ ਗਿਆ, ਪੰਦਰਾਂ ਸਾਲ ਵਾਂਗੂ ਹੋਣ ਵਾਲਾ ਹੈਗਾ। ਲੋਕ ਤਾਂ ਬਾਰਾਂ ਬਾਰਾਂ ਸਾਲ ਕਹਿੰਦੇ, ਮੈਂ ਪੰਦਰਾਂ ਸਾਲ ਕਹਿੰਦੀ ਹਾਂ ਜਿੱਦਾਂ ਮੈਂ ਦੇਖਦੀ ਆ। ਬੋਲੋ, ਦੱਸੋ ਕਿਹੜਾ ਹੱਲ ਕਰਦਾ ਇਹ? ਹੁਣ ਵਗ ਜੂਗਾ ਚੁੱਪ ਕਰਕੇ।
ਇਹਦਾ ਹੱਲ ਕੀ ਹੈ ਤੁਹਾਨੂੰ?
ਸੰਤਾ ਹੱਲ ਵਿਚਾਰੀ ਸਰਕਾਰ ਹੈ, ਜਨਤਾ ਤਾਂ ਨਹੀਂ ਚੋਰ ਵਿਚਾਰੀ ਸਰਕਾਰ ਹੈ।
ਇਹੀ ਆ।
ਸਰਕਾਰ ਕਿਹਨੇ ਚੁਣੀ, ਉਹ ਵੀ ਤਾਂ ਤੁਸੀਂ ਚੁਣੀ ਹੈ।
ਅਸੀਂ ਕਿਉਂ ਚੁਣੀ ਆ? ਮੂਹਰੇ ਲੀਡਰਾਂ ਨੇ ਚੜਾਈ ਆ ਸਾਡੇ ਵਰਗਿਆਂ ਨੂੰ, ਉਹ ਕਰ ਕਰਕੇ ਮੂਹਰੇ ਮਜਬੂਰ ਕਰ ਕਰਕੇ ਵੀ ਪਾਓ ਵੋਟਾਂ, ਪਾਓ ਵੋਟਾਂ।
ਜਨਤਾ ਕੋਲ
ਹੈਂ?
ਇਹ ਤਾਂ ਹੁਣ ਫੇਰ ਆਉਣਗੇ ਲੋਕ ਸਭਾ।
ਅਸੀਂ ਤਾਂ ਪਾਉਂਦੇ ਨਹੀਂ, ਪਾਉਂਦੇ ਨਹੀਂ। ਜਿੰਨਾ ਚਿਰ ਪਾਈ ਆ ਅਕਾਲੀਆਂ ਨੂੰ ਪਾਈ ਆ, ਅਕਾਲੀਆਂ ਨੂੰ ਪਾਵਾਂਗੇ, ਜਮਾ ਨਹੀਂ ਡਰਦੇ। ਗੱਲ ਇਹਦੇ ਚ ਕੀ ਆ? ਸਾਡਾ ਮਸਲਾ ਹੱਲ ਹੋਵੇ ਨਾ ਹੋਵੇ, ਉਹਨਾਂ ਨਾਲ ਅਕਾਲੀਆਂ ਨੂੰ ਪਾਈ ਆ।
ਪਾਣੀ ਹੀਲਾ ਕਰੋ।
ਹਾਂ, ਵੋਟਾਂ ਨਾਲ ਕੀ ਆ? ਬ- ਕਰਾਉਣਾ ਤਾਂ ਪਾਣੀ ਦਾ ਹੱਲ ਆ। ਤੁਸੀਂ ਵੋਟਾਂ ਨਾਲ ਜੁੜ ਗਏ। ਜਨਤਾ ਸਾਡੀ ਔਖੀ ਹੁੰਦੀ ਆ, ਜਵਾਕ ਸਾਡੇ ਔਖੇ ਹੁੰਦੇ ਆ, ਸਾਰੇ ਪਿੰਡਾਂ ਵਾਲੇ ਔਖੇ ਹੁੰਦੇ ਆ।
ਚੁਣਦੇ ਆ ਜੀ, ਆਪਾਂ ਵੋਟਾਂ ਪਾ ਕੇ ਨੁਮਾਇੰਦਾ ਚੁਣਦੇ ਆ, ਸਾਡੀਆਂ ਸਮੱਸਿਆ ਦਾ ਹੱਲ ਕਰਾਂਗੇ।
ਹੈਂ। ਅ, ਕਰਿਆ ਹੀ ਨਹੀਂ, ਜ਼ਿੰਦਗੀ 'ਚ ਹੀ ਨਹੀਂ ਕਰਿਆ। ਦੱਸੋ ਕਿਹਦਾ ਕਰਿਆ? ਜੇ ਕਿਸੇ ਦਾ ਕੋਈ ਅ, ਗਰੀਬ ਦਾ ਕੰਮ ਹੁੰਦਾ ਤਾਂ ਵੀ
ਕੋਈ ਸਾਡਾ ਸਰਪੰਚ ਨਹੀਂ ਸੁਣਦਾ, ਸਰਪੰਚ ਸਾਡੇ ਸਾਈਨ ਵੀ ਨਹੀਂ ਕਰਦੇ। ਇਹ ਜਿਹੇ ਸਰਪੰਚ ਬਣ ਜਾਂਦੇ ਸਾਡੇ, ਅਨਪੜ੍ਹ ਸਰਪੰਚ ਬਣਾ ਲੈਂਦੇ ਅਸੀਂ ਆਪਦੇ। ਉਹ ਜਾ ਕੇ ਮਗਰ ਕੁੱਤੇ ਛੱਡ ਦਿੰਦੇ ਆ, ਬੁੜਗਾ ਮਗਰ ਬੰਦੇ ਤੇ ਵਿਚਾਰੇ ਨਾਲ ਝੁੱਗੀਆਂ ਘਰ ਨਹੀਂ ਕੱਢ ਦਿੰਦੇ। ਇਹ ਜਿਹੇ ਸਰਪੰਚ ਬਣਾਉਂਦੇ ਅਸੀਂ, ਉਹ ਨਹੀਂ ਦਿੰਦੇ ਮੁੜ ਕੇ ਅੰਦਰ ਸੱਪ ਦਿੰਦੇ ਕਹਿੰਦੇ ਸਾਰੇ ਚੀਜ਼ਾਂ।
ਇਹ ਤੁਹਾਡੀ ਪੰਚਾਇਤ ਬਣੀ ਸੀ, ਪੰਚਾਇਤ ਨੇ ਵੀ ਕੋਈ ਹੱਲ ਨਹੀਂ ਕੀਤਾ?
ਪੰਚਾਇਤ ਹੁਣ ਤੁਰੀ ਫਿਰਦੀ ਆ, ਜੇ ਕੁਝ ਪੰਚਾਇਤ ਕਰੂਗੀ ਦੇਖਾਂਗੇ। ਪੰਚਾਇਤਾਂ ਦੇਖਾਂਗੇ ਹੁਣ ਜੇ ਬਣੀ ਆ ਹੁਣ ਪੰਚਾਇਤ, ਹੁਣ ਹੁਣ ਬਣੀ ਆ ਪੰਚਾਇਤ ਅਜੇ ਤੇ ਉਹਦਾ ਜੀ ਪੰਜ ਪੰਜ ਸਾਲ ਦੇ ਪਹਿਲਾਂ ਬਣੇ ਕਰਕੇ ਉਹਨਾਂ ਨੇ ਕੀਤਾ। ਕਿਸੇ ਨੇ ਛੱਪੜ ਬਣਾ ਕੇ ਗਰਾਂਟਾਂ ਖਾ ਲੀਆਂ, ਕਿਸੇ ਨੇ ਕਿਵੇਂ ਖਾ ਲੀਆਂ, ਵੀਹ ਲੱਖ ਗਰਾਂਟ ਆ ਗਈ, ਤੀਹ ਆ ਗਈ, ਚੱਕ ਕੇ ਖੱਡਾ ਚ ਵਾੜ ਦਿੰਦੇ ਆ। ਕਹਿੰਦੇ ਜੀ ਇਹ ਬਸ ਹੋ ਗਈਆਂ, ਬਸ ਹੋ ਜਾਂਦੇ ਗਰਾਂਟਾਂ ਕਦੇ।
ਇਹ ਜਿਹੜਾ ਐਤਕੀ ਸਰਪੰਚ ਬਣਾ ਸੀ, ਉਹਨੇ ਕਹਿੰਦੇ ਪਾਏ ਨਵਾਂ ਸੀਵਰੇਜ ਪਾਇਆ ਸੀ, ਉਹਦਾ ਕੀ ਬਣਿਆ?
ਉਹ ਨਾ ਸੀ ਵੀ ਪਹਿਲਾਂ ਨੇ ਪਹਿਲਾਂ ਨੇ ਨੀਰਾ ਪਾਦਾ, ਨੀਰਾ ਨੂੰ ਜੀ ਉੱਤੇ ਚੱਕਦਾ, ਗਰਾਂਟਾਂ ਖਰਾਬ ਕਰ ਦਿੰਦੇ ਆ, ਕੋਈ ਗੱਲ ਨਹੀਂ ਸੁਣਦਾ।
ਘਰ ਲੋਕਾਂ ਦੇ ਨੀਵੇਂ ਹੋ ਗਏ।
ਮੈਂ ਘਰ ਨੀਵੇਂ ਹੋਏ ਅੱਗੇ, ਕੋਈ ਕਹਿੰਦਾ ਨੀਵੇਂ ਹੋ ਗਏ, ਕੋਈ ਕਹਿੰਦਾ ਉੱਚੇ ਚੱਕ ਲੈ, ਕੀ ਕਰੇ ਫਿਰ? ਹੈ ਜਨਤਾ ਮਾਰੀ ਦੀ ਮਾਰੀ, ਸਾਨੂੰ ਵੀ ਜਨਤਾ ਨੂੰ ਮਾਰ ਦਿੰਦੇ ਆ ਇਹ। ਕੋਈ ਨਹੀਂ ਕਿਸੇ ਸੁਣਦਾ, ਦੀ ਘਰਾਂ 'ਚ ਵੜ ਜਾਂਦੇ ਲੈ ਕੇ ਲੀਡਰ ਨਾਲ, ਬਾਕੀ ਨਹੀਂ ਘਰਾਂ 'ਚ ਵੜ ਜਾਂਦੇ ਸਾਰੇ।
ਐਤਕੀ ਵੀ ਵੋਟਾਂ ਮੰਗਣ ਆਉਣਗੇ?
ਜਨਤਾ ਭੋਲੀ ਹੈ, ਜਨ ਹੁਸ਼ਿਆਰ ਹੋ ਗਈ ਦੁਨੀਆ, ਹੁਣ ਡੰਡਾ ਖਿੱਚਾਂਗੇ ਤੇ ਸਾਰੇ।
ਰਾਸ਼ਨ ਕਾਰਡ ਦੇ ਜਵਾਕਾਂ ਦੇ ਉਹ ਘੱਟ ਤੇ ਗਰੀਬ ਦਿਹਾੜੀ ਕਰਦੇ ਆ। ਹਾਂ, ਤੇ ਰਾਸ਼ਨ ਕਾਰਡ ਕਾਹਤੋਂ ਕੱਟੇ ਸਾਡੇ ਜਵਾਕਾਂ ਦੇ ਸਾਰਿਆਂ ਦੇ?
ਤਾਂ ਬਹੁਤ ਕਰੀ ਜਾਂਦੇ ਨਹੀਂ, ਅਸੀਂ ਤਾਂ ਨਹੀਂ ਇੱਧਰ ਪਾਓ ਸਾਡਾ, ਸ਼ਹਿਰ ਚ ਪਾਓ ਸਾਨੂੰ, ਸ਼ਹਿਰ ਚ ਪਾਓ ਸਾਨੂੰ। ਇੱਥੇ ਅਸੀਂ ਬਹੁਤ ਬੁਰਾ ਹਾਲ ਆ ਸਾਡਾ ਤਾਂ, ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਆ।
ਧਿਆਨ ਚ ਲਿਆਂਦੀ ਉਹਨਾਂ ਨੇ, ਸੁਣਵਾਈ ਕਰੀ ਕਿ ਨਹੀਂ?
ਹਾਂਜੀ ਹਾਂਜੀ, ਉਹਨਾਂ ਨੇ ਉੱਥੇ ਲੋਕ ਸਭਾ ਚ ਕੀਤੀ ਸੀਗੀ, ਕੋਈ ਨਹੀਂ ਸੁਣਦੇ ਗੇ।
ਕੋਈ ਨਹੀਂ ਸੁਣਦਾ।
ਵਿਧਾਨ ਸਭਾ ਚ ਕੀਤੀ ਸੀ ਉਹਨਾਂ ਨੇ ਬੇਨਤੀ, ਪਰ ਕਿਸੇ ਨੇ ਨਹੀਂ ਸੁਣੀ ਸਾਡੀ।
ਨਾ, ਇੱਥੇ ਦਫ਼ਤਰ ਸੀ, ਜਦੋਂ ਇੱਥੇ ਦਫ਼ਤਰ ਸੀ ਬਲਕਾਰ ਸਿੱਧੂ ਦਾ, ਉਦੋਂ ਕਮੀ ਇੱਥੇ ਬਹਿੰਦਾ ਸੀ। ਜਦੋਂ ਹੁਣ ਅਸੀਂ ਪਾਣੀ 'ਚ ਡੁੱਬੇ ਬੈਠੇ ਹਾਂ ਤੇ ਹੁਣ ਕਾਹਤੋਂ ਨਹੀਂ ਕੋਈ ਆਉਂਦਾ?
ਹੁਣ ਗੇੜਾ ਮਾਰਦਾ ਕਰੋ ਬਲਕਾਰ ਸਿੱਧੂ?
ਕੋਈ ਨਹੀਂ ਮਾਰਦਾ, ਕੋਈ ਐਮਐਲਏ ਨਹੀਂ ਆਉਂਦਾ, ਕੋਈ ਕੋਈ ਨਹੀਂ ਆਉਂਦਾ ਸਾਡੇ ਕੋਲੇ।
ਤੇ ਜਦੋਂ ਹੁਣ ਆਉਣਗੇ ਵੋਟਾਂ ਲੈਣ?
ਵੋਟਾਂ ਲੈਣਾ ਅਸੀਂ ਡਾਂਗਾ ਲੈ ਕੇ ਮਗਰ ਪਵਾਂਗੇ।
ਉਹ ਤਾਂ ਕਹਿ ਰਹੇ ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ।
ਹਾਂ, ਦੇ ਤੇ ਹਜ਼ਾਰ ਰੁਪਏ। ਫੇਰ ਕਹਿੰਦੇ ਸੀ ਕਿ ਰਸੋਈ ਖਰਚਾ ਦੇਵਾਂਗੇ, ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਦੇਤਾ ਸਾਨੂੰ? ਕਿਸੇ ਨੇ ਨਹੀਂ ਦਿੱਤਾ।
ਬਥੇਰੀ ਔਖੀ ਹੈ ਜੀ, ਨਹੀਂ ਬਥੇਰਾ ਔਖਾ ਹੈਗਾ। ਪਾਣੀ ਦਾ ਹੱਲ ਕਰ ਦਿਓ, ਸਾਨੂੰ ਸ਼ਹਿਰ 'ਚ ਮਿਲਾ ਦਿਓ ਬਸ।
ਕੀ ਕੀ ਸਮੱਸਿਆ ਆ ਗਈ ਹੁਣ? ਪਾਣੀ ਕਿਹੜਾ ਸੜਕ ਤੇ ਹੈ ਕਿ ਘਰਾਂ ਦੇ ਵਿੱਚ ਕੀ ਪ੍ਰੋਬਲਮ?
ਜਦੋਂ ਬਾਹਲਾ ਹੋ ਜਾਂਦਾ ਫਿਰ ਘਰਾਂ 'ਚ ਵੀ ਉੱਠ ਜਾਂਦਾਗਾ। ਨਹੀਂ, ਜਦੋਂ ਬਾਹਲਾ ਇਕੱਠਾ ਹੋ ਜਾਂਦਾ ਫਿਰ ਘਰਾਂ 'ਚ ਵੀ ਵਗ ਜਾਂਦਾ। ਬੱਚੇ ਪਤਾ ਸਕੂਲ ਜਾਂਦੇ ਕਿੰਨੇ ਔਖੇ ਹੁੰਦੇ ਨੇ।
ਜਵਾਕ ਸਾਡੇ ਵਿੱਚ ਡੁੱਬ ਜਾਂਦੇ ਨੇ, ਸਾਈਕਲਾਂ ਤੇ ਆਉਂਦੇ ਨੇ, ਜਦੋਂ ਵਿੱਚ ਡੁੱਬਦੇ ਨੇਗੇ ਜਵਾਕ ਸਾਡੇ। ਪਰ ਸਾਡਾ ਹੱਲ ਓਨਾ ਚਿਰ ਨਹੀਂ ਜਿੰਨਾ ਚਿਰ ਸਾਡੇ ਜਵਾਹਰ ਨਗਰ ਦਾ ਕੋਈ ਹੱਲ ਨਹੀਂ ਕਰੇ। ਕੋਈ ਵੀ ਸਹੂਲਤ ਨਹੀਂ, ਕੋਈ ਉਹ ਨਹੀਂ, ਨਾ ਕੋਈ ਸਾਡੀ ਸੁਣਾਈ ਕਰਦਾ। ਕੋਈ ਵੀ ਆ ਜੇ ਇੱਥੇ ਐਮਐਲਏ, ਕੋਈ ਸੁਣਾਈ ਨਹੀਂ ਕਰਦਾ। ਜਦੋਂ ਵੋਟਾਂ ਪਾ ਲਈਆਂ, ਮੁੜ ਕੇ ਕੋਈ ਆਪਦੇ ਘਰਾਂ ਘਰੀ ਬਹਿ ਜਾਂਦਾ, ਮੁੜ ਕੇ ਉੱਥੇ ਵੀ ਨਹੀਂ ਟੱਕਰਦੇ। ਜਿਹੜੇ ਬਾਹਰ ਕੁੱਤੇ ਖੜੇ ਹੁੰਦੇ ਨੇ, ਉਹ ਸਾਨੂੰ ਜਵਾਬ ਦੇ ਦਿੰਦੇ ਨੇ, ਆਖਦੇ ਐਮਐਲਏ ਤਾਂ ਬਾਹਰ ਗਿਆ ਹੋਇਆ। ਦੱਸੋ ਐਮਐਲਏ ਨੂੰ ਕਦੋਂ ਮਿਲ ਗਏ, ਕਿੱਥੋਂ ਮਿਲ ਗਏ? ਅਸੀਂ ਨਾ ਕਿਸੇ ਐਮਐਲਏ ਨੂੰ, ਨਾ ਕਿਸੇ ਨੂੰ, ਕਾਂਗਰਸ ਨੂੰ, ਨਾ ਪਾਰਟੀ, ਕਿਸੇ ਪਾਰਟੀ ਨੇ ਸਾਡੇ ਦਾ ਹੱਥ ਖੜਿਆ, ਅਸੀਂ ਵੋਟ ਨਹੀਂ ਪਾਉਣੀ। ਸਾਡੀ ਜਮਾ ਅੱਜ ਤੋਂ ਬਾਈਕਾਟ ਹੈ।
ਹੁਣ ਆਉਣਗੇ ਲੋਕ ਸਭਾ ਦੀਆਂ ਵੋਟਾਂ ਨੇ, ਤੁਹਾਡੇ ਕੋਲ ਆਉਣਗੇ, ਘਰੇ ਆਉਣਗੇ?
ਆਉਣਗੇ, ਫਿਰ ਦੇ- ਦੇਖਾਂਗੇ ਅਸੀਂ। ਸਾਡੇ ਕਿਹੜਾ ਚੂੜੀਆਂ ਪਾਈਆਂ ਨੇ, ਅਸੀਂ ਉਹੋ ਜਿਹਾ ਹੱਲ ਵਰਤਾਂਗੇ, ਠੀਕ ਆ ਨਾ?
ਜੇ ਪਾਣੀ ਵਿੱਚ ਦੀ ਗੱਡੀਆਂ ਲੰਘਣਗੀਆਂ ਫੇਰ ਹੀ ਆਉਣਗੇ।
ਹਾਂ, ਸਾਨੂੰ ਇੱਕ ਦਿਨ ਐਮਐਲਏ ਆਪਦੀ ਗੱਡੀ ਤਾਂ ਲੰਘਾਵੇ ਆ ਕੇ, ਨਾ ਆਪਦੀ ਗੱਡੀ।
ਪਾਣੀ ਵਿੱਚ ਦੀ ਕੋਈ ਗੱਡੀ ਨਹੀਂ ਲੰਘਦੀ ਤੇ ਕੋਈ ਸਾਈਕਲ ਨਹੀਂ ਲੰਘਦਾ, ਮੋਟਰਸਾਈਕਲ ਨਹੀਂ ਲੰਘਦਾ, ਤੇ ਆਉਣਗੇ ਕਿੱਥੋਂ ਦੀ?
ਤਾਂ ਹੀ ਤਾਂ ਕਹਿੰਦੇ
ਹਾਂ, ਉਹ ਫਿਰ ਆਉਣ ਤੋਂ ਪਹਿਲਾਂ ਖਾਲੀ ਕਰਾ ਲੈਣਗੇ ਨਾ।
ਹਾਂ, ਖਾਲੀ ਕਰਾ ਲੈਣਗੇ। ਅਸੀਂ ਤਾਂ ਆਪਦੇ ਕ- ਫਰਸ਼ਾਂ ਧੋਣੀਆਂ ਹੀ ਆ, ਜਾਂ ਅਸੀਂ ਤਾਂ ਆਪਦੇ ਕੰਮ ਕਰਨੀ ਆ ਲੀੜੇ ਕੱਪੜੇ ਧੋਣ ਦੇ, ਅਸੀਂ ਤਾਂ ਉਵੇਂ ਹੀ ਕਰਾਂਗੇ, ਡੋਲਾਂਗੇ ਹੀ ਪਾਣੀ ਤੇ ਫੇਰ ਖੜ ਜੂਗਾ। ਪਾਣੀ ਤਾਂ ਥੋੜਾ ਜਿਹਾ ਵੀ ਨਹੀਂ ਜਾ ਪਾਉਂਦਾ ਕਿਸੇ ਪਾਸੇ।
ਹੁਣ ਸਾਨੂੰ ਛੇ ਮਹੀਨੇ ਹੋ ਗਏ ਪਾਣੀ ਦੇ ਵਿੱਚ ਦੀ ਲੰਘਦੇ ਨੂੰ, ਤੇ ਆ ਕੱਲ ਕਿਵੇਂ ਬੰਦ ਕਰਤਾ? ਕੱਲ ਇੱਥੇ ਜਮਾਂ ਹੀ ਸੁਕਾਤਾ ਪਾਣੀ, ਕੱਲ ਕਿਵੇਂ ਹੱਲ ਹੋ ਗਿਆ?
ਇੰਨੇ ਦਿਨਾਂ ਦਾ ਖੜਾ ਪਾਣੀ।
ਹੈ, ਕਿੰਨੇ ਦਿਨ ਹੋ ਗਏ ਸਾਨੂੰ? ਅਸੀਂ ਜਾ ਜਾ ਕੇ ਵੀ ਆਖਿਆ ਏ, ਸਾਈਨ ਕਰਕੇ ਚਿੱਠੀਆਂ ਵੀ ਪਾਤੀਆਂ।
ਇਹਦਾ ਪਰਮਾਨੈਂਟ ਹੱਲ, ਪਰਮਾਨੈਂਟ ਹੱਲ ਹੋਣਾ ਚਾਹੀਦਾ, ਟੈਂਪਰੇਰੀ।
ਕੁਛ ਵੀ ਕਰਨ ਤੇ ਮੈਨੇ ਸਾਡਾ ਪਾਣੀ ਦਾ ਹੱਲ ਕਰਨ, ਸਾਡੇ ਜਵਾਹਰ ਨਗਰ ਦੀਆਂ ਸਹੂਲਤਾਂ ਕਰਨ ਜਿਹੜੀਆਂ ਅਸੀਂ ਸਾਡੀਆਂ ਮੰਗਾਂ ਪੂਰੀਆਂ ਕਰ ਦੇਣ ਤੇ ਵੋਟਾਂ ਲੈ ਲੈਣ।
ਪਾਣੀ ਖੜਾ ਸੀ ਜੀ, ਦੋ ਮਹੀਨੇ ਹੋ ਗਏ ਪਾਣੀ ਖੜਦੇ ਨੂੰ, ਤਿੰਨ ਫੁੱਟ ਪਾਣੀ ਸੀਗਾ। ਲੋਕ ਕਿਉਂ ਆਉਂਦੇ ਜਾਂਦੇ ਸੀ, ਮੈਂ ਵੀ ਉੱਧਰ ਦੀ ਸਕੂਟਰੀ ਕਰਤੀ। ਉਹ ਟੋਆ ਸੀਗਾ ਇੰਨਾ ਸੀ, ਦੋ ਫੁੱਟ ਟੋਆ ਡੂੰਘਾ। ਉਹ ਸਕੂਟਰੀ ਟੋਏ 'ਚ ਡਿੱਗ ਪਈ, ਨਾਲੇ ਤਾਂ ਮੇਰੇ ਸੱਟ ਵੱਜੀ ਜੀ, ਬਹੁਤ ਤਕੜੀ ਸੱਟ ਵੱਜੀ। ਦੋ ਤਿੰਨ ਹਜ਼ਾਰ ਰੁਪਇਆ ਉੱਤੇ ਲੱਗ ਗਿਆ, ਹਜ਼ਾਰ ਰੁਪਇਆ ਸਕੂਟਰੀ ਦੇ ਲੱਗ ਗਿਆ। ਆਹ ਹਾਲ ਹੈ ਜੀ ਸਾਡਾ।
ਕੀ ਮੰਗ ਆ ਤੁਹਾਡੀ ਪ੍ਰਸ਼ਾਸਨ ਤੋਂ?
ਮੰਗ ਸਾਡੀ ਵੀ ਆਹੀ ਆ ਵੀ ਬਸ ਪਾਣੀ ਚੱਲਦਾ ਹੋਣਾ ਚਾਹੀਦਾ, ਸੜਕ ਸੜਕ ਸਾਡੀ ਠੀਕ ਹੋ ਜੇ, ਉੱਚੀ ਬਣ ਕੇ ਬਣ ਜੇ।
ਇਹਦਾ ਤਾਂ ਠੀਕ ਹੋਵੇ, ਇਹਦਾ ਪਾਣੀ ਚੱਲਦਾ ਹੋਵੇ,
ਇਲਾਜ ਤਾਂ ਚਲ ਕਰਾਈ ਖੜੀ ਆ ਗੌਰਮੈਂਟ ਹੁਣ, ਇਲਾਜ ਤਾਂ ਭਰਾਵਾ ਆਪਣੇ ਆਪਣੇ ਵਾਲੇ ਜੇਬ ਚ ਰਹਿ ਜਾਣਾ ਉਹੀ ਬਹੁਤ।
ਆ ਜਿਹੜਾ ਕੋਈ ਕਹਿੰਦੇ ਸੀ ਵੀ ਇਹਦੇ ਥੱਲੇ ਦੀ ਲੰਘਣਾ ਵੀ ਸੀਵਰ ਦਾ ਕੋਈ ਪ੍ਰੋਜੈਕਟ ਸੀ, ਉਹ ਕੋਈ ਗੱਲਬਾਤ ਦਾ ਮੁੱਦਾ ਨਹੀਂ ਉੱਠਿਆ।
ਇਹ ਆਪਣੇ ਵੀ ਜੇਬ ਚ ਰਿਹਾ।
ਉਹਦੇ ਬਾਰੇ ਵੀ ਗੱਲ ਇੱਕ ਲੱਖ ਇੱਕ ਕਰੋੜ ਸਤਾਹਠ ਲੱਖ ਦਾ ਬਣਾਇਆ ਸੀ ਵੀ ਉਹਦੀ ਕੋਈ ਗੱਲਬਾਤ ਹੀ ਨਹੀਂ ਤੋਰੀ। ਇੱਥੇ ਗੱਲ ਉਧਰੋਂ ਬੰਦ ਪਿਆ ਸੀਵਰ, ਇੱਧਰ ਬੰਦ ਪਿਆ, ਉਹ ਤਾਂ ਕੋਈ ਗੱਲ ਹੀ ਨਹੀਂ ਤੋਰੀ ਉਹਨਾਂ ਨੇ।
ਆ ਹੁਣ ਐਸਡੀਐਮ ਸਾਹਿਬ ਆਏ ਸੀ, ਉਹ ਕਹਿੰਦੇ ਸੀ ਵੀ ਤੁਹਾਡਾ ਪੱਕਾ ਹੱਲ ਕਰਾਂਗੇ। ਤੁਹਾਨੂੰ ਕੀ ਲੱਗਦਾ, ਹੱਲ ਹੋਊਗਾ?
ਕੋਈ ਹੱਲ ਨਹੀਂ ਹੁੰਦਾ, ਕੋਈ ਹੱਲ ਨਹੀਂ ਹੋਣਾ ਜੀ ਇਹਨਾਂ ਦਾ। ਕੋਈ ਗੱਲਾਂ ਬਾਤ ਲੱਕੜ ਦੇ ਦਿੰਦੇ ਆ ਮੁੰਡੇ ਬਸ, ਤੇ ਕੁਛ ਨਹੀਂ ਹੋਣਾ ਇਹਨਾਂ ਦਾ, ਕੁਛ ਨਹੀਂ ਕਰਨਾ ਇਹਨਾਂ ਨੇ।
ਕਈ ਵਾਰੀ ਆ ਗਿਆ ਸੀ।
ਨਹੀਂ, ਬਹੁਤ ਆ ਗਏ।
ਕਿਹੜਾ ਇੱਕ ਵਾਰੀ ਆਇਆ ਜੀ? ਹਾਂ, ਬਹੁਤ ਵਾਰੀ ਆਇਆ।
ਉਹਦਾ ਇਹ ਜਿਹੜੇ ਜਦੋਂ ਪਹਿਲਾਂ ਧਰਨਾ ਲਾਇਆ ਸੀ, ਉਦੋਂ ਵੀ ਇਹੀ ਮਾ ਕਹਿ ਕੇ ਗਿਆ ਵੀ ਹਫਤਾ ਤੁਹਾਨੂੰ ਟਾਈਮ ਦਿਓ, ਹਫਤੇ ਦੇ ਵਿੱਚ ਤੁਹਾਡਾ ਪਾਣੀ ਦਾ ਹੱਲ ਹੋ ਜਾਊਗਾ। ਅੱਜ ਵੀ ਉਹੀ ਗੱਲ ਕਹਿ ਕੇ ਗਿਆ ਵੀ ਹਫਤਾ ਸਾਨੂੰ ਟਾਈਮ ਦਿਵੋ, ਸੀਵਰੇਜ ਅਸੀਂ ਸਾਫ਼ ਕਰਦੇ ਹਾਂ, ਵੀ ਹਫਤੇ ਤੁਹਾਡਾ ਬੰਦੋਬਸਤ ਕਰ ਦਿਆਂਗੇ ਪਾਣੀ ਦਾ।
ਪਹਿਲਾਂ ਤੁਸੀਂ ਪੰਦਰਾਂ ਅਗਸਤ ਨੂੰ ਲਾਇਆ ਸੀ ਧਰਨਾ?
ਹਾਂਜੀ ਹਾਂ, ਕਾਲੀਆਂ ਝੰਡਿਆਂ ਵਾਲਾ ਉਹ ਕਰਿਆ ਸੀਗਾ ਪੰਦਰਾਂ ਅਗਸਤ ਨੂੰ, ਤੇ ਉਦੋਂ ਵੀ ਬਸ ਹਫਤੇ ਦਾ ਟਾਈਮ ਲੈ ਕੇ ਮੁੜ ਕੇ ਕੋਈ ਖਬਰਸਾਰ ਨਹੀਂ ਲਈ, ਤੇ ਅੱਜ ਵੀ ਹਫਤੇ ਦਾ ਟਾਈਮ ਦੇ ਕੇ ਗਏ ਆ।
ਪਾਣੀ ਦੇ ਹੱਲ ਦੀ ਗੱਲ ਹੈ ਜੀ, ਪਾਣੀ ਦਾ ਹੱਲ ਹੋਣਾ ਚਾਹੀਦਾ। ਬਹੁਤ ਹੀ ਬੁਰਾ ਹਾਲ ਹੈ, ਜਿੰਨਾ ਕਹਦੇ ਐਡੇ ਐਡੇ ਟੋਏ ਨੇ, ਉਹ ਚ ਦੋ ਟਰਾਲੇ ਮਿੱਟੀ ਦੀਆਂ ਪਾਉਂਦੇ ਨੇ, ਮਿੱਟੀ ਪਾ ਕੇ ਭਰ ਜਾਂਦਾ, ਫਿਰ ਮੀਂਹ ਆ ਜਾਂਦਾ, ਉੱਥੋਂ ਪਾਣੀ ਚੱਲ ਪੈਂਦਾ, ਫਿਰ ਉਹ ਬੁਰਾ ਹਾਲ ਹੋ ਜਾਂਦਾ। ਇੰਨਾ ਬੁਰਾ ਹਾਲ ਆ ਜਵਾਹਰ ਨਗਰ ਦਾ, ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਸਾਰਿਆਂ ਨਾਲੋਂ ਮਾੜਾ ਹਾਲ ਪਿੰਡ ਜਵਾਹਰ ਨਗਰ ਦਾ। ਇਹਦਾ ਕੋਈ ਹੱਲ ਕੀਤਾ ਜਾਵੇ। ਜਿਹੜੀ ਵੀ ਪਾਰਟੀ ਆਉਂਦੀ ਆ, ਕਾਂਗਰਸ ਨੂੰ ਵੋਟਾਂ ਪਾ ਕੇ ਹਾਰ ਗਏ, ਅਕਾਲੀ ਦਲ ਨੂੰ ਵੋਟਾਂ ਪਾ ਕੇ ਅਸੀਂ ਥੱਕ ਗਏ। ਆਮ ਆਦਮੀ ਪਾਰਟੀ ਤੋਂ ਉਮੀਦਾਂ ਸੀ ਵੀ ਲੋਕ ਵੱਧ ਤੋਂ ਬਹੁਤ ਵਧੀਆ ਕੰਮ ਕਰਨਗੇ, ਲੇਕਿਨ ਮੈਂ ਕਹਿੰਦਾ ਭਗਵੰਤ ਮਾਨ ਪਤਾ ਨਹੀਂ ਗੱਲਾਂ ਦੇ ਵਿੱਚ ਹੀ ਕਹਿ ਦਿੰਦੇ ਨੇ। ਮਾਈਸਰਖਾਨੇ ਕੋਲ ਜਾਂਦੇ ਆ, ਉਹ ਕਹਿੰਦਾ ਕੋਈ ਗੱਲ ਨਹੀਂ, ਹੱਲ ਕਰਾਂਗੇ। ਕੋਈ ਵੀ ਹੱਲ ਸਾਡੇ ਪਿੰਡ ਦਾ ਇੱਕ ਪਰਸੈਂਟ ਵੀ ਕੋਈ ਹੱਲ ਨਹੀਂ, ਨਾ ਕੋਈ ਸੜਕ ਆ, ਨਾ ਕੋਈ ਗਲੀ ਆ, ਹੈ ਮਨ ਮਨ ਟੋਏ ਨੇ, ਕੋਈ ਲੋਕ ਭੱਜੇ ਫਿਰਦੇ, ਕੋਈ ਡਿੱਗ ਪੈਂਦਾ, ਕੋਈ ਕਿਵੇਂ ਕਰਦਾ ਜਵਾਕ, ਕੋਈ ਸਾਈਕਲ ਲੈ ਕੇ ਨਹੀਂ ਲੰਘ ਰਿਹਾ, ਕੋਈ ਕੁਛ ਕਰ ਰਿਹਾ। ਆ ਤੁਹਾਡੇ ਸਾਹਮਣੇ ਬਜ਼ੁਰਗ ਬੈਠੇ ਆ, ਇਹਨਾਂ ਦੀ ਲੱਤ ਟੁੱਟ ਗਈ, ਦੱਸੋ ਕਿਹਦਾ ਕਸੂਰ ਹੈ? ਇਹ ਮਤਲਬ ਇਹ ਹੈ ਵੀ ਅਸੀਂ ਵੋਟਾਂ ਪਾਈਆਂ ਆਮ ਆਦਮੀ ਪਾਰਟੀ ਨੂੰ, ਸਾਡਾ ਕਸੂਰ ਹੈ? ਸਾਨੂੰ ਬਹੁਤ ਉਮੀਦ ਸੀ ਜਿੰਨੀ ਜ਼ਿਆਦਾ ਕਹਿ ਜੋ, ਲੇਕਿਨ ਇਹ ਪਾਰਟੀ ਵੀ ਖਰੀ ਨਹੀਂ। ਪਹਿਲੇ ਸਾਹਿਬ ਨੇ ਮਸਲਾ ਉਠਾਇਆ ਉਹਨਾਂ ਨੇ, ਪਰ ਉਹਤੇ ਕੋਈ ਗੌਰ ਨਹੀਂ ਹੋਈ। ਇੱਕ ਐਮਐਲਏ ਆ, ਉਹਨਾਂ ਨੇ ਮਸਲਾ ਉਠਾਇਆ, ਉੱਥੇ ਕਮ ਸੇ ਕਮ ਗਵਰਨਮੈਂਟ ਨੂੰ ਉੱਤੇ ਗੌਰ ਤੇ ਕਰਨੀ ਚਾਹੀਦੀ ਹੈ ਵੀ ਐਮਐਲਏ ਸਾਹਿਬ ਨੇ ਸਾਡਾ ਮੁੱਦਾ ਉਠਾਇਆ ਜੀ, ਜਵਾਹਰ ਨਗਰ ਚ ਆਹ ਪ੍ਰੋਬਲਮ ਹੈ, ਲੇਕਿਨ ਕੋਈ ਗੱਲਬਾਤ ਹੀ ਨਹੀਂ ਹੈ।
ਹੁਣ ਪ੍ਰਸ਼ਾਸਨਿਕ ਅਧਿਕਾਰੀ ਆਏ ਸੀ, ਐਸਡੀਐਮ ਸਾਹਿਬ ਆਏ ਸੀ, ਉਹ ਤੁਹਾਨੂੰ ਆਸ਼ਵਾਸਨ ਦੇ ਕੇ ਗਏ, ਹਫ਼ਤੇ ਦਾ ਟਾਈਮ ਦਿੱਤਾ, ਉਹਦੇ ਬਾਰੇ ਤੁਸੀਂ ਦੱਸੋ।
ਉਹਦੇ ਬਾਰੇ ਦੇਖੋ, ਇੱਕ ਹਫ਼ਤੇ ਦਾ ਕਹਿ ਚੁੱਕੇ ਆ ਉਹ, ਮੰਨ ਲੈਂਦੇ ਆ ਵੀ ਉਹ ਟਾਈਮ ਦੇਣਗੇ ਸਾਨੂੰ, ਪਰ ਕੋਈ ਹੱਲ ਤਾਂ ਹੋਣਾ ਨਹੀਂ। ਕੋਈ ਪਾਣੀ ਉਹ ਨਿਕਲ ਜਾਣਾ, ਜੇ ਉੱਤੇ ਕੋਈ ਪੈਸਾ ਲਾਊਗੀ ਗਵਰਨਮੈਂਟ ਫੇਰ ਹੀ ਕੋਈ ਹੱਲ ਹੋਣਾ, ਬਿਨਾਂ ਪੈਸੇ ਤੋਂ ਕੋਈ ਹੱਲ ਨਹੀਂ ਹੋਣਾ। ਉਹ ਬਸ ਆ ਜਾਂਦੇ ਆ, ਟਰੈਕਟਰ ਟਰਾਲੀਆਂ ਭਰ ਕੇ ਦੋ ਲੈ ਗਏ, ਚਾਰ ਲੈ ਗਏ।
ਇਸ ਵਾਰ ਵੋਟਾਂ ਮੰਗਣ ਆਉਂਗੇ, ਕੀ ਕਰੋ?
ਇਸ ਵਾਰ ਦੇਖਾਂਗੇ, ਵੋਟਾਂ ਪਾ, ਜੇ ਸਾਡਾ ਕੋਈ ਹੱਲ ਹੋਊ ਤਾਂ ਅਸੀਂ ਵੋਟ ਪਾਉਣੀ ਆ, ਨਹੀਂ ਅਸੀਂ ਵੋਟ ਨਹੀਂ ਪਾਉਣੀ।
ਸਾਨੂੰ ਸ਼ਹਿਰ ਨਾਲ ਰਲਾਇਆ ਜਾਵੇ, ਸਾਨੂੰ ਮਤਲਬ ਨਹੀਂ, ਅਸੀਂ ਬਾਈਕਾਟ ਕਰਦੇ ਹਾਂ ਵੋਟਾਂ ਦਾ ਸਾਰੀਆਂ ਦਾ। ਬਸ ਸਾਨੂੰ ਸ਼ਹਿਰ ਨਾਲ ਰਲਾਇਆ ਜਾਵੇ, ਅਸੀਂ ਪਿੰਡ 'ਚ ਰਹਿਣਾ ਨਹੀਂ। ਸਾਨੂੰ ਮਿਊਨਿਸਪਲ ਕਮੇਟੀ ਨਾਲ ਰਲਾਇਆ ਜਾਵੇ, ਸਾਨੂੰ ਮਤਲਬ ਨਹੀਂ ਵੋਟਾਂ ਤੱਕ, ਸਾਡਾ ਬਾਈਕਾਟ ਆ, ਕੋਈ ਆਈ ਜਾਵੇ, ਕੋਈ ਜਾਈ ਜਾਵੇ।
ਇੱਕ ਸਾਡਾ ਐਸਡੀਐਮ ਸਾਹਿਬ ਨਾਲ ਦੋ ਦੋ ਮੰਗਾਂ ਤੇ ਸਹਿਮਤੀ ਸੀਗੀ। ਜਿਹੜੀਆਂ ਮੇਨ ਦੋ ਮੰਗਾਂ ਹੈ, ਉਹਦੇ 'ਚ ਇੱਕ ਤਾਂ ਇਹ ਜਵਾਹਰ ਨਗਰ ਨੂੰ ਸ਼ਹਿਰ ਦੇ ਨਾਲ ਜੋੜਨਾ ਹੈ ਤੇ ਦੂਸਰਾ ਸਾਡਾ ਜਿਹੜਾ ਸੀਵਰੇਜ ਦਾ ਪਾਣੀ ਹੈ ਉਹ ਰੇਲਵੇ ਲਾਈਨ ਕ੍ਰਾਸ ਕਰਕੇ ਸਿੱਧਾ ਪਾਉਣਾ ਹੈ। ਜਿਹੜਾ ਰੇਲਵੇ ਲਾਈਨ ਕ੍ਰਾਸ ਕਰਕੇ ਪਾਉਣਾ ਹੈ, ਉਹਦੇ ਤੇ ਐਸਟੀਮੇਟ ਬਣ ਚੁੱਕਾ ਹੈ, ਐਸਡੀਐਮ ਸਾਹਿਬ ਦੇ ਕੋਲੇ ਹੈ। ਉਹ ਕਹਿੰਦੇ ਅਸੀਂ ਇਹਨੂੰ ਜਲਦੀ ਤੋਂ ਜਲਦੀ ਤੁਹਾਡਾ ਮਸਲਾ ਹੱਲ ਕਰਾਵਾਂਗੇ ਤੇ ਸ਼ਹਿਰ ਵਾਲਾ ਸਾਡਾ ਕੇਸ ਹੈ ਜਿਹੜਾ, ਉਹ ਵੀ ਜਲਦੀ ਤਿਆਰ ਹੋ ਕੇ ਸਾਡਾ ਜਿਹੜਾ ਉਹ ਸ਼ਹਿਰ ਦੇ ਵਿੱਚ ਮਿਲੂਗਾ। ਚੋਣ ਜਾਬਤੇ ਤੋਂ ਬਾਅਦ ਜਿਹੜਾ ਮਤਲਬ ਇਸ ਤੇ ਵਰਕ ਹੋਊਗਾ। ਉਸ ਤੋਂ ਪਹਿਲਾਂ ਵੀ ਇਹਨਾਂ ਨੇ ਕਿਹਾ ਵੀ ਅਸੀਂ ਲਗਾਤਾਰ ਤੁਹਾਡੀ ਕਮੇਟੀ ਦੇ ਨਾਲ ਮੀਟਿੰਗਾਂ ਹਫ਼ਤੇ ਹਫ਼ਤੇ ਬਾਅਦ ਕਰਦੇ ਰਹਾਂਗੇ ਤੇ ਜੋ ਟੈਂਪਰੇਰੀ ਹੈ ਉਹ ਸਾਨੂੰ ਦੋ ਸਵੀਪਰ ਵਿਸ਼ਵਾਸ ਦਵਾ ਕੇ ਗਏ ਆ, ਸਾਡੇ ਜਵਾਹਰ ਨਗਰ ਦੀ ਸਫਾਈ ਕਰਨਗੇ, ਰੇਹੜੀ ਦਾ ਇਹ ਪ੍ਰਬੰਧ ਸਾਨੂੰ ਇਹ ਇੱਥੇ ਕਰਕੇ ਦੇਣਗੇ ਤੇ ਜਿਹੜਾ ਆਹ ਪੈਚ ਵਰਕ ਹੈ ਉਹ ਜਲਦੀ ਤੋਂ ਜਲਦੀ ਮਤਲਬ ਕਰਾ ਕੇ ਤੇ ਸਾਡਾ ਜਿਹੜਾ ਸਥਿਤੀ ਪਹਿਲਾਂ ਦੀ ਤਰ੍ਹਾਂ ਉਹ ਜਿਉਂਦੀ ਤਿਉਂ ਚੱਲਦੀ ਰਹੂਗੀ। ਤੇ ਜਿਹੜਾ ਅਗਲੀ ਕਾਰਵਾਈ ਹੈ ਉਹ ਇਹ ਸਾਨੂੰ ਬਿਲਕੁਲ ਵਿਸ਼ਵਾਸ ਦਵਾ ਕੇ ਗਏ ਹੈ ਵੀ ਅਸੀਂ ਆਪਣੇ ਪਰਸਨਲ ਤੌਰ ਤੇ, ਨਿੱਜੀ ਤੌਰ ਤੇ ਦਖਲ ਦੇ ਕੇ ਤੁਹਾਡਾ ਮਸਲਾ ਹੱਲ ਕਰਾਵਾਂਗੇ, ਤੁਹਾਡੀਆਂ ਜਿਹੜੀਆਂ ਮੰਗਾਂ ਉਹ ਬਿਲਕੁਲ ਜਾਇਜ਼ ਹੈ। ਸੋ ਅਸੀਂ ਵੀ ਇਹਨਾਂ ਨੂੰ ਵਿਸ਼ਵਾਸ ਦਵਾਇਆ ਜਿਹੜਾ ਅਸੀਂ ਇਸ ਧਰਨੇ ਨੂੰ ਪੋਸਟਪੋਨ ਕਰਦੇ ਹਾਂ। ਜੇ ਪ੍ਰਸ਼ਾਸਨ ਨੇ ਸਾਡੀ ਫੇਰ ਵੀ ਗੱਲ ਨਾ ਸੁਣੀ, ਕਾਨਾ ਕਾਨੀ ਕਰੀ ਤੇ ਅਸੀਂ ਫੇਰ ਮਜਬੂਰ ਹੋਵਾਂਗੇ ਸੜਕਾਂ ਤੇ ਆਉਣ ਤੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਜੋ ਸਾਨੂੰ ਵਿਸ਼ਵਾਸ ਦਵਾ ਕੇ ਗਿਆ ਉਹਦੇ ਤੇ ਖਰਾ ਉਤਰੇ। ਇੱਥੋਂ ਦੇ ਦੋ ਐਮ ਐਲ ਏ ਹੈ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ, ਇਹ ਜਿਹੜਾ ਇਲਾਕਾ ਹੈ ਇਹ ਸ਼ਹਿਰ ਦੇ ਨਾਲ ਜੋੜਨ ਵਾਸਤੇ ਸਾਡੀ ਮਦਦ ਕੀਤੀ ਜਾਵੇ। ਅਸੀਂ ਇੱਥੋਂ ਦੇ ਲੋਕ ਹੈ, ਇੱਥੋਂ ਦੇ ਵੋਟਰ ਹੈ, ਸਾਡੀ ਕਿਸੇ ਰਾਜਨੀਤਿਕ ਪਾਰਟੀ ਦੀ ਅਸੀਂ ਉਹ ਨਹੀਂ, ਪਰ ਅਸੀਂ ਤੁਹਾਨੂੰ ਵੋਟਾਂ ਪਾਈਆਂ ਤੇ ਸਾਡਾ ਇਹ ਹੱਕ ਹੈ ਵੀ ਅਸੀਂ ਤੁਹਾਡੇ ਤੋਂ ਸਾਡੀਆਂ ਜਾਇਜ਼ ਮੰਗਾਂ ਤੇ ਉਹ ਗੱਲਬਾਤ ਰਾਹੀਂ ਅਸੀਂ ਉਹ ਮਸਲੇ ਹੱਲ ਕਰਵਾਈਏ। ਇੰਨਾ ਕਹਿੰਦਾ ਹੋਇਆ ਮੈਂ ਫੇਰ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਉਹ ਜਲਦੀ ਤੋਂ ਜਲਦੀ ਸਾਡੇ ਮਸਲੇ ਹੱਲ ਕਰਨ। ਧੰਨਵਾਦ।
ਸਾਰੇ ਜਵਾਹਰ ਨਗਰ ਵਾਸੀਆਂ ਨੇ ਕਿਹਾ ਸੀ ਵੀ ਸਾਨੂੰ ਨਾ ਰੋਸ਼ ਹੈ ਵੀ ਅਸੀਂ ਵੋਟਾਂ ਦੇ ਵਿੱਚ ਬਾਈਕਾਟ ਕਰਾਂਗੇ, ਕੀ ਇਹ?
ਨਹੀਂ ਜੀ, ਅਸੀਂ ਇਸ ਤਰ੍ਹਾਂ ਦਾ ਕੋਈ ਜਵਾਹਰ ਨਗਰ ਨਿਵਾਸੀਆਂ ਨੇ ਫੈਸਲਾ ਨਹੀਂ ਕੀਤਾ। ਜੇ ਸਾਡੇ ਮਸਲੇ ਹੱਲ ਹੁੰਦੇ ਆ, ਲੋਕਤੰਤਰ ਹੈ, ਅਸੀਂ ਲੋਕਤੰਤਰ 'ਚ ਵਿਸ਼ਵਾਸ ਰੱਖਦੇ ਹਾਂ, ਅਸੀਂ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਕਰਾਂਗੇ। ਜੇ ਲੋੜ ਪਈ, ਸਾਡੀ ਕਿਸੇ ਨੇ ਕੋਈ ਗੱਲ ਹੀ ਨਾ ਸੁਣੀ, ਫਿਰ ਹੋ ਸਕਦਾ ਅਗਲੇ ਟਾਈਮ 'ਚ ਕੋਈ ਵੀ ਫੈਸਲਾ ਲਿਆ ਜਾ ਸਕਦਾ।
ਇਹਦੇ ਵਿੱਚ ਜੀ ਜਵਾਹਰ ਨਗਰ ਦੇ ਏਰੀਆ ਦਾ ਥੋੜਾ ਜਿਹਾ ਸੀਵਰੇਜ ਦਾ ਜਿਹੜਾ ਆਊਟਫਲੋ ਆ, ਉਹਦੀ ਇਸ਼ੂਜ਼ ਚੱਲ ਰਹੇ ਸੀਗੇ, ਕਿਉਂਕਿ ਪ੍ਰੋਪਰਲੀ ਕਨੈਕਟ ਨਹੀਂ ਹੋਇਆ ਸੀ। ਸੋ ਸਾਡੀ ਨਗਰ ਕੌਂਸਲ ਵੱਲੋਂ ਜਿਹੜੀ ਪੂਰੇ ਸੀਵਰੇਜ ਦੀ ਸਫਾਈ ਚੱਲ ਰਹੀ ਹੈ ਸਟੈਲਕੋ ਵਾਲੀ ਲਾਈਨ ਦੇ ਵਿੱਚ, ਇਸ ਕਰਕੇ ਉਧਰੋਂ ਸਾਨੂੰ ਪਾਣੀ ਪਲੱਗ ਕਰਨਾ ਪਿਆ ਸੀ। That's why ਜਿਹੜਾ ਪਾਣੀ ਹੈ ਨੈਸ਼ਨਲ ਹਾਈਵੇ ਤੇ ਥੋੜਾ ਜਿਹਾ ਆ ਗਿਆ ਸੀ। ਤੋ ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਜੀ, ਸਾਡੀ ਹਫਤੇ ਦਸ ਦਿਨ ਦੇ ਵਿੱਚ ਉਹ ਸਫਾਈ ਕੰਪਲੀਟ ਹੋ ਜੂਗੀ ਤੇ ਪਾਣੀ ਐਜ਼ it is ਚੱਲਦਾ ਰਹੂਗਾ। ਉਹਦੇ ਵਿੱਚ ਇਹ ਸਹਿਮਤ ਵੀ ਹੋਏ ਆ। ਜਿਹੜਾ ਰੋਡ ਤੇ ਪਾਣੀ ਸੀ, ਉਹ ਆਲਰੇਡੀ ਅਸੀਂ ਟੈਂਪਰੇਰੀ ਮੈਜ਼ਰ ਕਰਕੇ ਟੈਂਕਰ ਲਵਾ ਕੇ ਚੁਕਵਾਤਾ ਜੀ। ਤਾਂ ਜਿਹੜਾ ਰੋਡ ਦਾ ਬਾਕੀ ਡੈਮੇਜ ਹੋਇਆ, ਉਹ ਨੈਸ਼ਨਲ ਹਾਈਵੇ ਤੋਂ ਜਦੋਂ ਹੀ ਸਾਡਾ ਸੀਵਰੇਜ ਫਲੋ ਚੱਲ ਪੈਂਦਾ ਜੀ, ਪ੍ਰੋਬਲਮ ਸਾਡੀ ਸੌਰਟ ਆਊਟ ਹੋ ਜਾਂਦੀ ਹੈ। ਤਾਂ ਅਸੀਂ ਰੋਡ ਦੀ ਜਿਹੜੀ ਰਿਪੇਅਰ ਆ, ਉਹ ਵੀ ਇਮੀਡੀਏਟਲੀ ਨਾਲ ਦੀ ਨਾਲ ਹੋ ਜਾਏਗੀ ਜੀ।
ਇੱਕ ਸਰ, ਪਿੰਡ ਵਾਲਿਆਂ ਦੀ ਮੰਗ ਆ ਵੀ ਇਹ ਸਾਨੂੰ ਮੋੜ ਹਲਕੇ ਤੋਂ ਤੋੜ ਕੇ ਰਾਮਪੁਰਾ ਹਲਕੇ ਨਾਲ ਜੋੜਿਆ ਜਾਵੇ।
ਅਹ ਦੇਖੋ ਜੀ, ਇਹ ਹਾਇਰ ਅਥਾਰਟੀਜ਼ ਜਿਹੜੀਆਂ ਹੈਗੀਆਂ ਉਹਨਾਂ ਦੇ ਹੈਗੇ, ਜੋ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ, ਹਾਇਰ ਅਥਾਰਟੀ ਨੂੰ ਐਸਕੇਲੇਟ ਕਰ ਦਿਆਂਗੇ ਜੀ। ਉਹਦੇ ਵਿੱਚ ਜੋ ਡਿਸੀਜਨ ਹੋਣਾ ਹੈ, ਉਹ ਸਟੇਟ ਲੈਵਲ ਦਾ ਡਿਸੀਜਨ ਹੁੰਦਾ ਹੈ, ਨੋਟੀਫਿਕੇਸ਼ਨ ਹੋਣਾ ਹੈ, ਤਾਂ ਪ੍ਰੋਪਰ ਇਹਨਾਂ ਦਾ ਪ੍ਰੋਸੈਸ ਹੈ ਜਿਹੜਾ, ਉਹ ਅਸੀਂ ਫੋਲੋ ਕਰਦੇ ਹਾਂ।